ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੀਰੇ ਦਾ, ਪਿਆਜ਼ ਤੇ ਟਮਾਟਰ ਦਾ ਸਲਾਦ ਬਣਾਵਾਂਗੇ। ਹੋਟਲ ਜਾਂ ਰੈਸਟੋਰੈਂਟ ਵਰਗਾ ਸਲਾਦ ਆਪਾਂ ਘਰ ਦੇ ਵਿੱਚ ਬਣਾਵਾਂਗੇ। ਇਹ ਸੈਲਡ ਬਹੁਤ ਜ਼ਿਆਦਾ ਟੇਸਟੀ ਹੋਏਗਾ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਸੈਲਡ ਕਿਵੇਂ ਬਣਦਾ ਹੈ। ਇਹ ਸੈਲਡ ਬਣਾਉਣ ਦੇ ਲਈ ਆਪਾਂ ਨੂੰ ਥੋੜ੍ਹੇ ਜਿਹੇ ਭੁੰਨੇ ਹੋਏ ਜੀਰੇ ਦੀ ਜ਼ਰੂਰਤ ਹੋਏਗੀ। ਇਸ ਦੇ ਲਈ ਆਪਾਂ ਜੀਰੇ ਨੂੰ ਤਵੇ ਉੱਪਰ ਭੁੰਨ ਲਵਾਂਗੇ ਜਾਂ ਰੋਸਟ ਕਰ ਲਵਾਂਗੇ। ਆਪਾਂ ਇਸ ਨੂੰ ਹਲਕਾ ਬਰਾਊਨ ਹੋਣ ਤੱਕ ਵੀ ਰੋਸਟ ਕਰ ਸਕਦੇ ਹਾਂ, ਪਰ ਮੈਂ ਇਸ ਨੂੰ ਬਲੈਕ ਕਰਾਂਗੀ। ਬਲੈਕ ਹੋਣ ਤੱਕ ਇਸ ਨੂੰ ਰੋਸਟ ਕਰ ਲਵਾਂਗੇ। ਆਪਾਂ ਇਸ ਨੂੰ ਜ਼ਿਆਦਾ ਜਲਾਵਾਂਗੇ ਵੀ ਨਹੀਂ, ਥੋੜ੍ਹਾ ਜਿਹਾ ਇਸ ਦਾ ਕਲਰ ਬਲੈਕ ਹੋਣ ਤੱਕ ਆਪਾਂ ਇਸ ਨੂੰ ਰੋਸਟ ਕਰਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ। ਹੁਣ ਆਪਾਂ ਜੀਰੇ ਨੂੰ ਰੋਸਟ ਕਰ ਲਿਆ ਹੈ, ਇਸ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਸੈਲਡ ਬਣਾਉਣ ਦੇ ਲਈ ਇੱਥੇ ਆਪਾਂ ਇੱਕ ਖੀਰਾ ਲਿਆ ਹੈ, ਇੱਕ ਟਮਾਟਰ ਲਵਾਂਗੇ ਤੇ ਇੱਕ ਪਿਆਜ਼ ਲਵਾਂਗੇ। ਇਹ ਵਾਲਾ ਖੀਰਾ ਲਵਾਂਗੇ, ਇਹ ਬਿਨਾਂ ਬੀਜ ਤੋਂ ਹੁੰਦਾ ਹੈ। ਇਹ ਖੀਰੇ ਨੂੰ ਛਿੱਲਣ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਪਿਆਜ਼ ਨੂੰ ਆਪਾਂ ਛਿੱਲ ਲਵਾਂਗੇ। ਇਹ ਸੈਲਡ ਬਹੁਤ ਜ਼ਿਆਦਾ ਟੇਸਟੀ ਵੀ ਲੱਗਦਾ ਹੈ ਤੇ weight loss ਲਈ ਵੀ ਵਧੀਆ ਹੈ। ਬਾਕੀ ਸਲਾਦ ਤਾਂ ਕੋਈ ਵੀ ਹੋਵੇ, ਸਿਹਤ ਦੇ ਲਈ ਚੰਗਾ ਹੀ ਹੁੰਦਾ ਹੈ ਜੀ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਤਰ੍ਹਾਂ ਦੀਆਂ ਸਬਜ਼ੀਆਂ, ਸਵੀਟ ਰੈਸਪੀਜ਼ ਤੇ ਕਈ ਹੋਰ ਰੈਸਪੀ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਮੈਂ ਪਿਆਜ਼ ਨੂੰ ਛਿੱਲ ਲਿਆ ਹੈ, ਆਪਾਂ ਇਹ ਸਾਰੇ ਸਲਾਦ ਨੂੰ ਧੋ ਲਵਾਂਗੇ। ਹੁਣ ਆਪਾਂ ਇਹ ਸਾਰੇ ਸਲਾਦ ਨੂੰ ਧੋ ਲਿਆ ਹੈ। ਕੁਝ ਕੁ ਪੁਦੀਨੇ ਦੇ ਪੱਤੇ ਲਵਾਂਗੇ, ਪੁਦੀਨੇ ਦੇ ਪੱਤਿਆਂ ਨੂੰ ਵੀ ਆਪਾਂ ਸੈਲਡ ਦੇ ਵਿੱਚ ਐਡ ਕਰਾਂਗੇ। ਇੱਕ ਕੌਲੀ ਗਾੜ੍ਹਾ ਦਹੀਂ ਲਵਾਂਗੇ, ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਇਸ ਲਈ ਆਪਾਂ ਪਹਿਲਾਂ ਦਹੀਂ ਨੂੰ ਫੈਂਟ ਲਵਾਂਗੇ। ਦਹੀਂ ਇਕਸਾਰ ਹੋ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ।
ਫਰੈਸ਼ ਦਹੀਂ ਲਵਾਂਗੇ, ਗਾੜ੍ਹਾ ਦਹੀਂ ਲਵਾਂਗੇ, ਦਹੀਂ ਜ਼ਿਆਦਾ ਖੱਟਾ ਵੀ ਨਹੀਂ ਹੋਣਾ ਚਾਹੀਦਾ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਵਿਸਕ ਕਰ ਲਵਾਂਗੇ। ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਵਿਸਕ ਕਰ ਲਿਆ ਹੈ। ਹੁਣ ਆਪਾਂ ਸੈਲਡ ਬਣਾਵਾਂਗੇ। ਉਸ ਦੇ ਲਈ ਆਪਾਂ ਖੀਰੇ ਨੂੰ ਕੱਟ ਲਵਾਂਗੇ। ਖੀਰੇ ਨੂੰ ਆਪਾਂ ਪਤਲਾ ਪਤਲਾ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਖੀਰਾ ਕੱਟਿਆ ਹੋਇਆ ਵਧੀਆ ਵੀ ਲੱਗੇਗਾ ਤੇ ਟੇਸਟੀ ਵੀ ਲੱਗੇਗਾ, ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗੇਗਾ। ਹੁਣ ਆਪਾਂ ਖੀਰੇ ਨੂੰ ਇਸ ਤਰੀਕੇ ਨਾਲ ਕੱਟ ਲਿਆ ਹੈ। ਟਮਾਟਰ ਨੂੰ ਵੀ ਆਪਾਂ ਇਸ ਲੰਬਾ ਲੰਬਾ ਕੱਟ ਲਵਾਂਗੇ। ਆਪਾਂ ਇਸ ਨੂੰ ਗੋਲ ਵੀ ਕੱਟ ਸਕਦੇ ਹਾਂ, ਪਰ ਗੋਲ ਕੱਟਿਆ ਹੀ ਵਧੀਆ ਨਹੀਂ ਲੱਗੇਗਾ। ਆਪਾਂ ਇਸ ਨੂੰ ਲੰਬਾ ਹੀ ਕੱਟਾਂਗੇ। ਜੇਕਰ ਆਪਾਂ ਖੀਰੇ ਨੂੰ ਗੋਲ ਕੱਟਾਂਗੇ, ਫਿਰ ਆਪਾਂ ਇਸ ਦਾ ਬੀਜ ਵਾਲਾ ਹਿੱਸਾ ਕੱਢ ਦੇਵਾਂਗੇ, ਫਿਰ ਇਹ ਦੇਖਣ ਦੇ ਵਿੱਚ ਵਧੀਆ ਨਹੀਂ ਲੱਗੇਗਾ। ਇਸ ਲਈ ਆਪਾਂ ਇਸ ਨੂੰ ਲੰਬਾ ਲੰਬਾ ਹੀ ਕੱਟਾਂਗੇ। ਚਮਚ ਦੇ ਨਾਲ ਆਪਾਂ ਇਸ ਦੇ ਬੀਜ ਵਾਲੇ ਹਿੱਸੇ ਨੂੰ ਕੱਢ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟਮਾਟਰ ਦੇ ਆਪਾਂ ਇਸ ਸਖਤ ਜਿਹੇ ਹਿੱਸੇ ਨੂੰ ਵੀ ਕੱਢ ਦੇਵਾਂਗੇ ਤੇ ਇਸ ਦੇ ਸਾਰੇ ਬੀਜ ਨੂੰ ਵੀ ਕੱਢ ਦੇਵਾਂਗੇ। ਹੁਣ ਟਮਾਟਰ ਨੂੰ ਆਪਾਂ ਕੱਟ ਲਵਾਂਗੇ। ਲੰਬਾ ਲੰਬਾ ਇਸ ਤਰ੍ਹਾਂ ਟਮਾਟਰ ਨੂੰ ਕੱਟ ਲਵਾਂਗੇ। ਇਹ ਸੈਲਡ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਟਮਾਟਰ ਨੂੰ ਵੀ ਕੱਟ ਲਿਆ ਹੈ। ਪਿਆਜ਼ ਨੂੰ ਵੀ ਆਪਾਂ ਕੱਟ ਲਵਾਂਗੇ। ਪਿਆਜ਼ ਨੂੰ ਵੀ ਆਪਾਂ ਗੋਲ-ਗੋਲ ਕੱਟਾਂਗੇ, ਇਸ ਦੇ ਰਿੰਗਸ ਬਣਾਵਾਂਗੇ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਰਿੰਗਸ ਦੇ ਵਿੱਚ ਕੱਟ ਲਵਾਂਗੇ।
ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਰੈਸਪੀ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਕੱਟਿਆ ਹੋਇਆ ਸਲਾਦ ਟੇਸਟੀ ਤਾਂ ਲੱਗੇਗਾ ਹੀ, ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗੇਗਾ। ਸਾਰੇ ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ ਰਿੰਗਸ ਦੇ ਵਿੱਚ। ਅੱਜ ਆਪਾਂ ਇਹ ਸੈਲਡ ਨੂੰ ਘੱਟ ਖਰਚ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਾਵਾਂਗੇ। ਜਿਸ ਤਰੀਕੇ ਦਾ ਸੈਲਡ ਆਪਾਂ ਹੋਟਲ ਵਿੱਚੋਂ ਲੈ ਕੇ ਆਉਂਦੇ ਹਾਂ, ਬਿਲਕੁਲ ਉਸੇ ਤਰੀਕੇ ਦਾ ਹੀ ਬਣਾਵਾਂਗੇ। ਹੁਣ ਆਪਾਂ ਸਾਰੇ ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਕੱਟ ਲਿਆ ਹੈ। ਹੁਣ ਆਪਾਂ ਸੈਲਡ ਬਣਾਵਾਂਗੇ। ਬੋਲ ਦੇ ਵਿੱਚ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਟਮਾਟਰ ਐਡ ਕਰਾਂਗੇ। ਹੁਣ ਆਪਾਂ ਬੋਲ ਦੇ ਵਿੱਚ ਕੱਟੇ ਹੋਏ ਖੀਰੇ ਐਡ ਕਰਾਂਗੇ। ਇਹ ਸੈਲਡ ਬਹੁਤ ਜ਼ਿਆਦਾ ਟੇਸਟੀ ਬਣੇਗਾ। ਚਿਲੀ ਫਲੈਕਸ ਐਡ ਕਰਾਂਗੇ। ਇਹ ਸੈਲਡ healthy ਵੀ ਹੋਏਗਾ, ਟੇਸਟੀ ਵੀ ਹੋਏਗਾ। ਹੁਣ ਆਪਾਂ ਇਸ ਦੇ ਵਿੱਚ ਦਹੀਂ ਐਡ ਕਰਾਂਗੇ। ਦਹੀਂ ਨੂੰ ਆਪਾਂ ਪਹਿਲਾਂ ਹੀ ਵਿਸਕ ਕਰਕੇ ਰੱਖ ਲਿਆ ਸੀ। ਪੁਦੀਨੇ ਦੇ ਪੱਤੇ ਐਡ ਕਰਾਂਗੇ। ਨਮਕ ਪਾਵਾਂਗੇ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਸ ਤਰ੍ਹਾਂ ਇਹ ਸੈਲਡ ਬਹੁਤ ਜ਼ਿਆਦਾ ਟੇਸਟੀ ਬਣੇਗਾ। ਬਲੈਕ ਪੇਪਰ ਪਾਵਾਂਗੇ ਇੱਕ ਛੋਟਾ ਚਮਚ।
ਜੇ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਇਸ ਦੇ ਵਿੱਚ ਸੁੱਕਾ ਪੁਦੀਨਾ ਪਾਵਾਂਗੇ। ਹੱਥਾਂ ਦੇ ਨਾਲ ਮਸਲ ਕੇ ਸੁੱਕਾ ਪੁਦੀਨਾ ਪਾਵਾਂਗੇ। ਭੁੰਨਿਆ ਜੀਰਾ ਐਡ ਕਰਾਂਗੇ। ਮੈਂ ਇੱਥੇ 2 ਛੋਟੇ ਚਮਚ ਭੁੰਨਿਆ ਜੀਰਾ ਐਡ ਕੀਤਾ ਹੈ। ਇਹ ਟੇਸਟੀ ਸੈਲਡ ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਔਰੀਗੈਨੋ ਪਾਵਾਂਗੇ। ਹੁਣ ਆਪਾਂ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਟੇਸਟੀ ਸੈਲਡ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਜਲਦੀ ਵੀ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਭੁੰਨਿਆ ਜੀਰਾ ਪਾਊਡਰ ਪਾਵਾਂਗੇ। ਇਸ ਨੂੰ ਮਿਕਸ ਕਰ ਲਵਾਂਗੇ ਸੈਲਡ ਦੇ ਵਿੱਚ। ਸਾਰੇ ਸੈਲਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੈਲਡ ਨੂੰ ਸਰਵ ਕਰ ਲਵਾਂਗੇ। ਸੈਲਡ ਤਿਆਰ ਹੈ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਟੇਸਟੀ ਸੈਲਡ ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਤੁਸੀਂ ਦੇਖ ਸਕਦੇ ਹੋ ਇਹ ਸੈਲਡ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ ਹੈ, ਓਨਾ ਟੇਸਟੀ ਵੀ ਹੋਏਗਾ। ਇਹ ਸੈਲਡ ਬਣਾਉਣ ਦੇ ਲਈ ਆਪਾਂ ਘੱਟ ਖੱਟੇ ਵਾਲੀ ਦਹੀਂ ਲਵਾਂਗੇ ਤੇ ਫਰੈਸ਼ ਦਹੀਂ ਲਵਾਂਗੇ, ਇਸ ਦੇ ਨਾਲ ਵਧੀਆ ਸੈਲਡ ਬਣੇਗਾ।
ਭੁੰਨਿਆ ਜੀਰਾ ਲਗਾ ਕੇ ਸੈਲਡ ਨੂੰ ਸਰਵ ਕਰਾਂਗੇ। ਉੱਪਰੋਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਲਗਾਵਾਂਗੇ। ਪੁਦੀਨੇ ਦੇ ਪੱਤੇ ਲਗਾ ਕੇ ਸਰਵ ਕਰਾਂਗੇ ਸੈਲਡ ਨੂੰ। ਸੈਲਡ ਨੂੰ ਆਪਾਂ ਦੋਵੇਂ ਪਲੇਟ ਦੇ ਵਿੱਚ ਅਲੱਗ-ਅਲੱਗ ਸਰਵ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਣਾ ਘਰ ਦੇ ਵਿੱਚ ਹੀ ਹੋਟਲ ਸਟਾਈਲ ਸੈਲਡ ਬਣ ਕੇ ਤਿਆਰ ਹੋ ਜਾਏਗਾ। ਸਾਰੇ ਸੈਲਡ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਪੁਦੀਨੇ ਦੇ ਪੱਤੇ ਲਗਾ ਕੇ ਇਹ ਸੈਲਡ ਨੂੰ ਵੀ ਆਪਾਂ ਸਰਵ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਣਾ ਬਹੁਤ ਹੀ ਟੇਸਟੀ ਸੈਲਡ ਬਣ ਕੇ ਤਿਆਰ ਹੋ ਜਾਏਗਾ। ਉੱਪਰੋਂ ਥੋੜ੍ਹਾ ਥੋੜ੍ਹਾ ਦਹੀਂ ਐਡ ਕਰਾਂਗੇ, ਜਿਸ ਨੂੰ ਆਪਾਂ ਵਿਸਕ ਕਰਕੇ ਰੱਖਿਆ ਸੀ। ਟੇਸਟੀ ਸੈਲਡ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।